ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਿਮਲਾ ਮਿਰਚ ਬਣਾਵਾਂਗੇ। ਆਪਾਂ ਆਪਣੀਆਂ ਤਾਜ਼ੀਆਂ ਤੋੜ ਕੇ ਮਿਰਚਾਂ ਲੈ ਕੇ ਆਉਨੇ ਆ। ਆਪਾਂ ਮਿਰਚਾਂ ਤੋੜ ਲੈਂਦੇ ਸਾਰੀਆਂ। ਮਿਰਚਾਂ ਤੋੜ ਲਈਆਂ, ਧੋ ਕੇ ਆਪਾਂ ਸਾਫ਼ ਕਰ ਲਈਆਂ ਤੇ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਦੇ ਹਾਂ। ਆਪਾਂ ਆਲੂ ਉਬਾਲ ਲਏ ਆ ਤੇ ਨਾਲ ਹੀ ਇਹਨਾਂ ਦੇ ਵਿੱਚ ਪਾਉਣ ਲਈ ਪਿਆਜ਼, ਹਰੀ ਮਿਰਚ ਤੇ ਅਨਾਰਦਾਨਾ ਆਪਾਂ ਕੁੱਟ ਕੇ ਰੱਖ ਲਿਆ। ਆਲੂ ਆਪਾਂ ਹੱਥਾਂ ਨਾਲ ਇਹਨਾਂ ਨੂੰ ਮੈਸ਼ ਕਰਾਂਗੇ। ਹੱਥਾਂ ਨਾਲ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਆਲੂ। ਪਿਆਜ਼ ਤੇ ਹਰੀ ਮਿਰਚ ਆਪਾਂ ਪਾ ਦਿੰਨੇ ਆ। ਨਾਲ ਹੀ ਆਪਾਂ ਕੁੱਟਿਆ ਹੋਇਆ ਅਨਾਰਦਾਨਾ ਪਾ ਲੈਂਦੇ। ਆਪਾਂ ਨਮਕ ਪਾਵਾਂਗੇ ਟੇਸਟ ਅਕੋਰਡਿੰਗ, ਕੁੱਟੀ ਹੋਈ ਲਾਲ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ, ਅੱਧਾ ਕੁ ਚਮਚ ਆਪਾਂ ਜੀਰਾ ਪਾਵਾਂਗੇ ਸਾਬਤ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਸਾਲਾ ਆਪਾਂ ਤਿਆਰ ਕਰ ਲਿਆ ਚੰਗੀ ਤਰ੍ਹਾਂ ਮਿਕਸ ਕਰਕੇ। ਹੁਣ ਮਿਰਚਾਂ ਦੇ ਵਿੱਚ ਆਪਾਂ ਕੱਟ ਲਾ ਲੈਂਦੇ ਹਾਂ, ਕਿਉਂਕਿ ਆਪਾਂ ਇਹਨਾਂ ਦੇ ਬੀਜ ਨਹੀਂ ਕੱਢਾਂਗੇ। ਬਿਲਕੁਲ ਕੂਲੀਆਂ ਮਿਰਚਾਂ, ਬੀਜ ਇਹਨਾਂ ਦੇ ਨਹੀਂ ਇੰਨੇ ਹੈਗੇ। ਤੁਸੀਂ ਵੇਖ ਸਕਦੇ ਜੇ ਬਿਲਕੁਲ ਵਿੱਚੋਂ ਖਾਲੀ ਮਿਰਚਾਂ, ਬਿਲਕੁਲ ਕੂਲੀਆਂ ਮਿਰਚਾਂ। ਆਪਾਂ ਦੋ ਦੋ ਸਾਈਡਾਂ ਕੱਟ ਲਾ ਲੈਂਦੇ ਇਹਨਾਂ ਨੂੰ।
ਕੱਟ ਆਪਾਂ ਲਾ ਲਏ ਆ। ਦੂਸਰੀ ਸਾਈਡ ਆਪਾਂ ਤੇਲ ਗਰਮ ਰੱਖ ਦਿੰਨੇ ਆ। ਇਹਨਾਂ ਦੇ ਵਿੱਚ ਆਪਾਂ ਮਸਾਲਾ ਜਿਹੜਾ ਤਿਆਰ ਕੀਤਾ ਉਹ ਭਰ ਦਿੰਨੇ ਆ। ਇਹ ਹੱਥਾਂ ਨਾਲ ਮਸਾਲਾ ਭਰਾਂਗੇ ਕਿਉਂਕਿ ਹੱਥਾਂ ਨਾਲ ਸਹੀ ਚੰਗੀ ਤਰ੍ਹਾਂ ਭਰਿਆ ਜਾਏਗਾ। ਵਿੱਚ ਚੰਗੀ ਤਰ੍ਹਾਂ ਦੱਬ ਦੱਬ ਕੇ ਮਸਾਲਾ ਆਪਾਂ ਭਰ ਲੈਂਦੇ ਆ। ਜਿੰਨਾ ਵੀ ਭਰਿਆ ਜਾਂਦਾ ਉਨਾ ਹੀ ਆਪਾਂ ਭਰ ਲੈਂਦੇ ਮਸਾਲਾ ਇਹਨਾਂ ਦੇ ਵਿੱਚ, ਉਨਾ ਹੀ ਜ਼ਿਆਦਾ ਸਵਾਦ ਬਣਦੀਆਂ। ਮਸਾਲਾ ਸਾਰਾ ਭਰ ਲਿਆ ਮਿਰਚਾਂ 'ਚ। ਤੇਲ ਵੀ ਆਪਣਾ ਗਰਮ ਹੋ ਗਿਆ। ਹੁਣ ਮਿਰਚਾਂ ਤੇਲ ਦੇ ਵਿੱਚ ਪਾ ਦਿੰਨੇ ਆ। ਇਹ ਜਲਦੀ ਬਣ ਜਾਂਦੀਆਂ ਹੁੰਦੀਆਂ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਬਣਨ 'ਤੇ। ਬਸ ਥੋੜ੍ਹੀ ਦੇਰ ਤੱਕ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਰਹਿਣ ਦੇਵਾਂਗੇ ਤੇਲ 'ਚ, ਫਿਰ ਬਾਅਦ 'ਚ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਇੱਕ ਸਾਈਡ ਤੋਂ ਮਿਰਚਾਂ ਆਪਣੀਆਂ ਲਾਲ ਹੋ ਗਈਆਂ, ਗੋਲਡਨ ਬਰਾਊਨ ਹੋ ਗਈਆਂ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਿੰਨੇ ਹਾਂ। ਬਸ ਇਹਨਾਂ ਨੂੰ ਇੱਕ ਦੋ ਵਾਰ ਉਲਟ ਪੁਲਟ ਕਰਕੇ ਤੇ ਆਪਾਂ ਬਣਾ ਲਾਂਗੇ। ਜਲਦੀ ਬਣ ਜਾਂਦੀਆਂ, ਬਹੁਤ ਹੀ ਸੌਫਟ ਹੁੰਦੀਆਂ ਨਾ, ਬਹੁਤ ਜਲਦੀ ਬਣ ਜਾਂਦੀਆਂ।
ਆਪਣੀ ਮਿਰਚਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਇਸ ਤਰੀਕੇ ਨਾਲ, ਬਹੁਤ ਹੀ ਸਵਾਦ ਬਣਦੀ ਆ। ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।